ਮਾਛੀਵਾੜਾ ਦੇ ਬਲਾਕ ਦੇ ਪਿੰਡਾਂ ਦੇ ਵਿੱਚ ਝੋਨੇ ਨੂੰ ਬੋਨਾ ਰੋਗ ਅ, ਲੱਗਣ ਦੇ ਕਾਰਨ ਝੋਨੇ ਦੀ ਫਸਲ ਜਿਹੜੀ ਹੈ ਬਰਬਾਦ ਹੋਈ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕੁੱਲ ਹਿੰਦ ਕਿਸਾਨ ਸਭਾ ਦੇ ਪ੍ਰਧਾਨ ਨਿੱਕਾ ਸਿੰਘ ਖੇੜਾ ਨੇ ਕਿਹਾ ਕਿ ਜਥੇਬੰਦੀ ਵੱਲੋਂ ਮਾਛੀਵਾੜਾ ਸਾਹਿਬ ਦੇ ਅ, ਜੋ ਪਿੰਡਾਂ ਦਾ ਦੌਰਾ ਕੀਤਾ ਗਿਆ, ਦੇਖਿਆ ਗਿਆ ਕਿ ਅ, ਜਿਨ੍ਹਾਂ ਕਿਸਾਨਾਂ ਦੇ ਬੀਜ ਇੱਕ ਸੌ ਇਕੱਤੀ ਅਤੇ ਬੀਜ ਅਠਾਈ ਲਗਾਇਆ ਸੀ, ਉਸ ਨੂੰ ਬੋਨਾ ਰੋਗ ਜਿਹੜਾ ਆ ਅ, ਹੋ ਚੁੱਕਿਆ। ਝੋਨੇ ਦੀ ਫਸਲ ਨੂੰ ਇਸ ਰੋਗ ਨੇ ਆਪਣੀ ਲਪੇਟ ਵਿੱਚ ਲਿਆ, ਤਾਂ ਇਸ ਬੋਨੇ ਰੋਗ ਦੇ ਨਾਲ ਝੋਨਾ ਬਿਲਕੁਲ ਨਸ਼ਟ ਹੋ ਜਾਂਦਾ ਹੈ। ਇਸ ਬੋਨੇ ਰੋਗ ਦੇ ਨਾਲ ਇਲਾਕੇ ਦੇ ਕਈ ਕਿਸਾਨਾਂ ਨੂੰ ਫਸਲ ਅ, ਜਿਹੜੀ ਆ ਆਪਣੀ ਵਾਹੁਣੀ ਪਈ ਆ। ਕਿਸਾਨਾਂ ਨੇ ਦੱਸਿਆ ਕਿ ਸਾਡੀ ਅ, ਫਸਲ ਜਿਹੜੀ ਆ ਇਸ ਦੇ ਨਾਲ ਖਰਾਬ ਹੋਈ ਹੈ। ਸਪਰੇਹਾਂ ਵੀ ਕੀਤੀਆਂ ਸਨ ਅਤੇ ਕਈ ਦਵਾਈਆਂ ਵੀ ਪਾਈਆਂ ਸਨ, ਪਰ ਇਸ ਦਾ ਕੋਈ ਹੱਲ ਨਹੀਂ ਹੋਇਆ। ਆਖਿਰਕਾਰ ਉਹਨਾਂ ਨੂੰ ਇਹ ਫਸਲ ਜਿਹੜੀ ਹੈ ਵਾਹੁਣੀ ਪਈ ਹੈ। ਉਹਨਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਦੀ ਅ, ਜਿਹੜੀ ਕਿ ਗਿਰਦਾਵਰੀ ਕਰਵਾ ਕੇ ਬਣਦਾ ਜਿਹੜਾ ਉਚਿਤ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਹਾਂਜੀ ਹਾਂ, ਕਿੰਨੀ ਫਸਲ ਆ ਜੀ?
ਬਥੇਰੀਆਂ ਦਵਾਂ ਦੁਵਾਂ ਪਾਈਆਂ ਜੀ, ਬ- ਕੋਈ ਹ- ਹੱਲੇ ਨਹੀਂ ਕੋਈ ਹੋਇਆ। ਹੈਗੀ ਜੀ ਪੱਚੀ ਕਿੱਲੇ ਜੀ।
ਹਾਂ, ਜਿਹੜੀ ਖਰਾਬ ਹੋਈ ਆ ਹੁਣ ਸਾਰੀ?
ਹੁਣ ਤਾਂ ਪ- ਹੈਗਾ ਅਠਾਰਾਂ ਉੱਨੀ ਕੁ ਜਾਣੀ ਖਰਾਬ ਹੋਏ ਆ ਜੀ।
ਹਾਂ, ਕਿੰਨਾ ਖਰਚਾ ਆ ਗਿਆ ਜੀ ਉੱਤੇ?
ਜੋ ਉਹ ਖਰਚਾ ਦਾ ਪਤਾ ਹੀ ਨਹੀਂ ਜੀ ਕਿੰਨਾ ਕੁ ਆ ਗਿਆ ਖਰਚਾ ਤਾਂ। ਹੁਣ ਰੋਜ਼ ਖਰਚੇ, ਰੋਜ਼ ਸਪਰੇਹਾਂ ਚੱਲਦੀਆਂ, ਰੋਜ਼ ਦਵਾਂ ਲਿਆ ਲਿਆ ਕੇ ਪਾਈ ਦੀਆਂ, ਜਾਂ ਕੋਈ ਕੋਈ ਬ- ਸਾਧਨ ਹੀ ਨਹੀਂ ਕੋਈ ਬਣਦਾ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਹੁਣ ਕਾਹਦੀ ਆ ਜੀ ਸਾ- ਸਾਡੀ ਹੁਣ ਕਾਹਦੀ ਮੰਗ ਆ ਜੋ ਕੋਈ।
ਬਸ ਕੋਈ ਨਹੀਂ।
ਮੈਂ ਹਰਜੀਤ ਸਿੰਘ ਆ ਜੀ, ਪਿੰਡ ਬੁੱਲੇਵਾਲਾ ਜੀ।
ਪਿੰਡ ਕੀ ਕਾਰਨ ਆ ਜਿਹੜਾ ਫਸਲ ਵਾਹ ਰਹੇ ਹੋ?
ਭਾਜੀ ਬੌਨਾ ਰੋਗ ਕਰਕੇ ਵਾਹ ਰਹੇ ਹਾਂ ਜੀ ਇਹ।
ਹਾਂ, ਕਿੰਨੀ ਕੁ ਫਸਲ ਆ?
ਤਿੰਨ ਕਿੱਲਿਆਂ ਦੇ ਗੇੜ 'ਚ ਆ ਜੀ ਆਪਣੀ ਇਹ।
ਅ, ਕੋਈ ਦਵਾਈ ਵਗੈਰਾ ਸਪਰੇਅ ਕਰੀ?
ਸਾਰਾ ਕੁਝ ਕਰਕੇ ਦੇਖ ਲਿਆ ਜੀ, ਪਰ ਕੋਈ ਹੱਲ ਨਹੀਂ ਨਿਕਲ ਰਿਹਾ ਇਹਦਾ।
ਕੀ ਕਾਰਨ ਆ ਜਿਹੜਾ ਇਹ ਹੋਇਆ?
ਪਤਾ ਨਹੀਂ ਹੁਣ ਕੁਦਰਤੀ ਆਫਤ ਆ ਜੀ, ਕੀ ਕਹਿ ਸਕਦੇ ਹਾਂ।
ਹੂੰ
ਇੱਕ ਬੀਜ ਦੇ ਵਿੱਚ ਕੋਈ ਪ੍ਰੋਬਲਮ ਹੈ, ਪਿਛਲੇ ਸਾਲ ਵੀ ਸੀਗੀ ਪਰ ਇਸ ਵਾਰ ਜ਼ਿਆਦਾ ਆਈ ਹੈ ਇਹ।
ਹੂੰ ਹੂੰ
ਪਿਛਲੇ ਸਾਲ ਘੱਟ ਸੀ, ਐਤਕੀ ਬਹੁਤ ਜ਼ਿਆਦਾ ਆ।
ਉਹ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਸਾਨੂੰ ਕੁਛ ਨਾ ਕੁਛ ਸਰਕਾਰ ਵੱਲੋਂ ਦਿੱਤਾ ਜਾਵੇ ਜੀ, ਜਿਹੜੀ ਸਾਡੀ ਫਸਲ ਖਰਾਬ ਹੋਈ ਆ। ਇਸ ਕਰਕੇ ਅਸੀਂ ਹੁਣ ਵਾਹਣ ਲੱਗੇ ਹਾਂ ਜੀ, ਕੁਛ ਵਾਹੀ ਵੀ ਆ, ਕੁਛ ਬਾਕੀ ਵਾਹ ਰਹੇ ਹਾਂ ਜੀ ਹੁਣ।
ਜਿਹੜੀ ਪਿਛਲੀ ਵਾਰ ਹੋਈ ਉਹਦਾ ਕੁਝ ਮਿਲਿਆ?
ਨਹੀਂ, ਉਹਦਾ ਕੁਛ ਨਹੀਂ ਮਿਲਿਆ ਜੀ ਹੁਣ ਤੱਕ।
ਤੁਸੀਂ ਕਿਸੇ ਅਧਿਕਾਰੀਆਂ ਨਾਲ ਅ, ਕਾ- ਕਾਇਮ ਕਰੇ, ਖੇਤੀਬਾੜੀ ਅਫਸਰ ਨਾਲ ਜਾਂ ਕੁਝ ਹੋਰ?
ਨਹੀਂ, ਪਿਛਲੀ ਵਾਰ ਤਾਂ ਕੋਈ ਨਹੀਂ, ਐਤਕੀ ਕਰ ਰਹੇ ਹਾਂ ਜੀ, ਕਿ ਪਿਛਲੀ ਵਾਰ ਥੋੜ੍ਹਾ ਸੀਗਾ ਵੀ ਗੌਰ ਵੀ ਨਹੀਂ ਕੀਤੀ ਸੀ, ਐਤਕੀ ਕੋਈ ਜ਼ਿਆਦਾ ਕਰ ਰਹੇ ਹਾਂ ਵੀ ਜ਼ਿਆਦਾ ਫਸਲ ਹੋ ਰਹੀ ਹੈ ਖਰਾਬ ਜੀ।
ਹਾਂ। ਚਲੋ, ਇੱਕ ਅਧਿਕਾਰੀ ਨਾਲ ਸੰਪਰਕ ਕਰ ਰਹੇ ਹੋ ਯਾਨੀ ਕਿ।
ਹਾਂਜੀ, ਕਰ ਰਹੇ ਹਾਂ ਜੀ।